ਚੰਕੌਰ ਦੀ ਜੰਗ 'ਚ ਕਿਵੇਂ ਹੋਈ ਸੀ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਕਿਹੜੇ ਸ਼ਸਤਰਾਂ ਨਾਲ ਜੰਗ ਦੇ ਮੈਦਾਨ 'ਚ ਲੜੇ ਸੀ ਬਾਬਾ ਅਜੀਤ ਸਿੰਘ ਜੀ ਦੇ ਜਦ ਤੀਰ ਮੁੱਕ ਜਾਂਦੇ ਨੇ ਤੇ ਨੇਜਾ ਟੁੱਟ ਜਾਂਦਾ ਏ ਉਸ ਤੋਂ ਬਾਅਦ ਫਿਰ ਕੀ ਹੁੰਦਾ ਏ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੂੰ ਪਿਆ ਮੁਗਲਾਂ ਦਾ ਘੇਰਾ ਗੁਰੂ ਸਾਹਿਬ ਨੇ ਕਿਵੇਂ ਆਪਣੇ ਤੀਰਾਂ ਨਾਲ ਤੋੜਿਆ ਚਮਕੌਰ ਦੀ ਜੰਗ 'ਚ ਇਹ じゃ ਕੀ ਹੋਇਆ ਸੀ ਕਿ ਗੁਰੂ ਸਾਹਿਬ ਦੀ ਉਂਗਲ ਨੂੰ ਬਹੁਤ ਜ਼ਿਆਦਾ ਸੋਜ ਆ ਗਈ ਸੀ। ਕਿਹੜੇ ਮੁਗਲ ਜਰਨੈਲ ਨੇ ਜੰਗ 'ਚ ਜੂਜ ਦੇ ਸਹਬਜ਼ਾਦਾ ਬਾਬਾ ਜੀਤ ਸਿੰਘ ਜੀ ਨੂੰ ਜਿਉਂਦਾ ਫੜਨ ਦੀ ਕੋਸ਼ਿਸ਼ ਕੀਤੀ ਸੀ। ਜੰਗ ਸ਼ੁਰੂ ਹੋਣ ਤੋਂ ਪਹਿਲਾਂ ਮੁਗਲਾਂ ਨੇ ਕੱਚੀ ਗੜੀ ਦੇ ਸਾਹਮਣੇ ਕੀ ਟਿੰਡੋਰਾ ਪਟਵਾਇਆ ਸੀ। ਅੱਜ ਆਪਾਂ ਗੱਲ ਕਰਾਂਗੇ ਚਮਕੌਰ ਦੀ ਜੰਗ ਦੇ ਪੂਰੇ ਇਤਿਹਾਸ ਬਾਰੇ। ਜੰਗ ਦੀ ਗੱਲ ਕਰੀਏ ਤਾਂ ਜੰਗ ਆ ਜਿਹੜੀ ਉਹ 8 ਪੋ ਦੀ ਸਵੇਰ ਨੂੰ ਸ਼ੁਰੂ ਹੋ ਗਈ ਸੀ। ਕੇਰਾ ਹਾਲਾਂਕਿ ਜਿਹੜਾ ਗੜੀ ਨੂੰ ਸੀਗਾ ਉਹ ਰਾਤ ਨੂੰ ਹੀ ਪੈ ਗਿਆ ਸੀਗਾ ਹੁਣ ਕੇਰਾ ਪਾਉਣ ਵਾਲੀ ਜਿਹੜੀ ਫੌਜ ਆ ਉਹ ਦੋ ਤਿੰਨ ਤਰ੍ਹਾਂ ਦੀ ਫੌਜ ਆ ਇੱਕ ਤਾਂ ਉਹ ਫੌਜ ਆ ਜਿਹੜੀ ਜਦੋਂ ਆਨੰਦਪੁਰ ਦਾ ਕਿਲਾ ਛੱਡਿਆ ਫਿਰ ਸਰਸਰ ਨਦੀ ਪਾਰ ਕੀਤੀ ਉਥੋਂ ਤੋਂ ਹੀ ਪਿੱਛਾ ਕਰ ਰਹੀ ਆ ਇੱਕ ਫੌਜ ਹੈਗੀ ਆ ਜਿਹੜੀ ਉਹ ਦਿੱਲੀ ਤੋਂ ਆਈ ਆ ਜਿਹੜੀ ਵੱਡੀ ਫੌਜ ਜਿਹੜੀ ਔਰੰਗਜ਼ੇਬ ਨੇ ਭੇਜੀ ਆ ਪਹਾੜੀ ਰਾਜਿਆਂ ਦੇ ਕਹਿਣ ਤੇ ਭੇਜੀ ਗਈ ਸੀ ਇਹ ਫੌਜ ਇੰਨੀ ਵੱਡੀ ਗਿਣਤੀ ਸੀ ਫੌਜ ਦੀ ਅੰਦਰ ਸੀਗੇ ਭੁੱਖੇ ਪਿਆਸੇ ਸਿਰਫ 40 ਸਿੰਘ ਹੁਣ 40 ਗਿਣਤੀ ਜ਼ਿਆਦਾਤਰ ਕਹਿ ਦਿੱਤੀ ਜਾਂਦੀ ਆ ਪਰ ਇਤਿਹਾਸਕਾਰਾਂ ਦੀ ਇਹ ਤੇ ਵੀ ਅਲੱਗ-ਅਲੱਗ رائے ਆ ਜ਼ਿਆਦਾ ਇਤਿਹਾਸਕਾਰਾਂ ਦੇ ਕਹਿੰਦੇ ਮੁਤਾਬਕ 41 ਸਿੰਘ ਸੀਗੇ ਦੋ ਸਾਹਿਬਜ਼ਾਦੇ ਤੇ 44ਵੇਂ ਗੁਰੂ ਸਾਹਿਬ ਆਪਸੀ ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਆ ਜਦੋਂ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਿਆ ਉਦੋਂ ਕਿਲੇ ਦੇ ਅੰਦਰ 10000 ਸਿੰਘ ਸੀ ਜਦ ਕਿਲਾ ਛੱਡਿਆ ਗਿਆ ਉਦੋਂ 500 ਸੀਗੇ ਸਿਰਫ ਸਰਸਾ ਨਦੀ ਤੇ ਵਿਛੋੜਾ ਪੈਨ ਤੋਂ ਬਾਅਦ ਗੁਰੂ ਸਾਹਿਬ ਨਾਲ ਸਿਰਫ 41 ਸਿੰਘ ਰਹਿ ਗਏ ਸੀ ਇਹ ਉਹੀ 41 ਸਿੰਘ ਸੀ ਜਿਹੜੇ ਚਮਕੌਰ ਦੀ ਗੜੀ 'ਚ ਇਸ ਸਮੇਂ ਮੌਜੂਦ ਸੀਗੇ ਇੰਨੀ ਵੱਡੀ ਗਿਣਤੀ ਸੀ ਫੌਜ ਦੀ ਅੰਦਰ ਸੀਗੇ ਭੁੱਖੇ ਪਿਆਸੇ ਸਿਰਫ 40 ਸਿੰਘ ਹੁਣ ਜੰਗ ਸ਼ੁਰੂ ਕਿਵੇਂ ਹੁੰਦੀ ਆ ਸਵੇਰੇ ਸਵੇਰੇ ਇੱਕ ਠੰਡੋਰਾ ਪਟਵਾਇਆ ਜਾਂਦਾ ਗੜੀ ਦੇ ਸਾਹਮਣੇ ਮੁਗਲ ਫੌਜ ਵੱਲੋਂ ਕਿ ਗੁਰੂ ਸਾਹਿਬ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦੇਣ ਹੁਣ ਜੇ ਸੋਚ ਉਹਨਾਂ ਦੀ ਦੇਖੀਏ ਤਾਂ ਉਹ ਇਹ ਸੋਚਦੇ ਹੋਣਗੇ ਕਿ ਇੱਕ ਪਾਸੇ 10 ਲੱਖ ਕਿ ਅੰਦਰਲੇ 40 ਕੀ ਕਰਨਗੇ ਕਿ ਮਿੰਟਾਂ ਜੀ ਆ ਕੇ ਸਾਰੇ ਹੱਥ ਖੜੇ ਕਰਕੇ ਆ ਜਾਣਗੇ ਕਿ ਹਾਂ ਜੀ ਸਰੈਂਡਰ ਥੋੜੇ ਟਾਈਮ ਬਾਅਦੇ ਫੇਰ ਰਿਪੀਟ ਕਰਦੇ ਆ ਟੰਡੋਰਾ ਕਿ ਜੇ ਕੋਈ ਗੁਰੂ ਦਾ ਸਿੰਘ ਬਾਹਰ ਆਉਣਾ ਚਾਹੁੰਦਾ ਹੋਵੇ ਸਾਡੇ ਅੱਗੇ ਸਰੈਂਡਰ ਕਰਨਾ ਚਾਹੁੰਦਾ ਹੋਵੇ ਆਤਮ ਸਮਰਪਣ ਕਰਨਾ ਚਾਹੁੰਦਾ ਹੋਵੇ ਤਾਂ ਉਹਦੀ ਜਾਨ ਅਸੀਂ ਬਖਸ਼ ਦਾਂਗੇ। ਇਸ ਵਾਰ ਇਹਨਾਂ ਨੂੰ ਜਵਾਬ ਮਿਲਿਆ ਸੀ। ਜਵਾਬ ਕੀ ਮਿਲਿਆ ਸੀ? ਗੜੀ ਦੇ ਅੰਦਰੋਂ ਸਿੰਘਾਂ ਨੇ ਤੀਰਾਂ ਦੀ ਵਰਖਾ ਨਾਲ ਇਹਨਾਂ ਨੂੰ ਜਵਾਬ ਦਿੱਤਾ ਸੀ। ਮੁਗਲਾਂ ਦੇ ਇੱਕ ਵਾਰ ਪੈਰ ਹਿੱਲ ਗਏ ਸੀ। ਕਿ ਯਾਰ ਇਹ ਸਿੰਘ ਕਿਹੜੀ ਮਿੱਟੀ ਦੇ ਬਣੇ ਨੇ? ਲੱਖਾਂ ਮੂਰੇ ਇਹਨਾਂ ਨੂੰ ਮੌਕਾ ਦੇ ਰਿਆਂ ਤੇ ਇਹ ਸਾਡੇ ਤੇ ਤੀਰ ਚਲਾ ਰਹੇ ਨੇ। ਇੱਥੋਂ ਫਿਰ ਜੰਗ ਦੀ ਸ਼ੁਰੂਆਤ ਹੁੰਦੀ ਆ। ਹਾਲਤ ਇਹ ਜੀ ਸੀਗੀ ਸਿੰਘਾਂ ਦੀ ਜੇ ਸਰੀਰਕ ਤੌਰ ਤੇ ਦੇਖੀਏ ਗੁਰੂ ਸਾਹਿਬ ਦੀ ਤੇ ਸਿੰਘਾਂ ਦੀ ਹਾਲਤ ਉਹ ਸਮਝ ਨਹੀਂ ਪਾਉਗੀ ਹੁਣ ਤੁਸੀਂ ਇਹ ਦੇਖੋ ਵੀ 6 ਪੋ ਦੀ ਰਾਤ ਨੂੰ ਆਨੰਦਪੁਰ ਦਾ ਕਿਲਾ ਛੱਡਿਆ ਉਸ ਤੋਂ ਪਹਿਲਾਂ ਵੀ ਦੇਖ ਲਓ ਤੁਸੀਂ 8 ਮਹੀਨੇ ਦਾ ਘੇਰਾ ਹੁਣ 8 ਮਹੀਨੇ ਦੇ ਘੇਰੇ 'ਚ ਵੀ ਕੀ ਕੁਝ ਖਾਦਾ ਕੀ ਕੁਝ ਨਹੀਂ ਖਾਦਾ ਕਿਵੇਂ ਆਪਣੇ ਆਪ ਨੂੰ ਜਿਉਂਦੇ ਰੱਖਿਆ ਇਹ ਵੀ ਇੱਕ ਬਹੁਤ ਵੱਡਾ ਚੈਲੰਜ ਸੀ ਉਹ ਹਾਲਤ 'ਚ ਜਿੱਥੇ ਆਗੇ ਲੋਕ ਹਾਰ ਮੰਨ ਜਾਂਦੇ ਨੇ ਗੜੀ ਦੇ ਅੰਦਰੋਂ ਜਦੋਂ ਜੰਗ ਸ਼ੁਰੂ ਹੋਈ ਤਾਂ ਬੋਲੇ ਸੋ ਨਿਹਾਲ ਦੇ ਜਕਾਰਿਆਂ ਨੇ ਅਸਮਾਨ ਵੀ ਗੂੰਜਣ ਲਾ ਦਿੱਤਾ ਸੀ ਇਤਿਹਾਸਕਾਰ ਇਹ ਲਿਖਦੇ ਨੇ ਕਿ ਆਪਣੀਆਂ ਸਾਰੀਆਂ ਜੰਗਾਂ ਚੋਂ ਗੁਰੂ ਸਾਹਿਬ ਨੇ ਚਮਕੌਰ ਦੀ ਜੰਗ ਚ ਸਭ ਤੋਂ ਵੱਧ ਤੀਰ ਚਲਾਏ ਸੀ ਤੀਰ ਚਲਾਉਣ ਸਮੇ ਗੁਰੂ ਸਾਹਿਬ ਆਪਣੀ ਉਂਗਲ 'ਚ ਇੱਕ ਛੱਲਾ ਪਹਿਨਦੇ ਸੀ ਜਿਹਨੂੰ ਕਹਿੰਦੇ ਸੀ ਗੋਲਸਤਾਨ ਗੁਰੂ ਸਾਹਿਬ ਨੇ ਚਮਕੌਰ ਦੀ ਗੜੀ 'ਚ ਐਨੇ ਤੀਰ ਚਲਾਏ ਕਿ ਗੁਰੂ ਸਾਹਿਬ ਦੀ ਉਂਗਲ ਪੂਰੀ ਸੁੱਜ ਚੁੱਕੀ ਸੀ ਘੜੀ ਛੱਡਣ ਤੋਂ ਬਾਅਦ ਜਦੋਂ ਉਹ ਮਾਛੀਵਾੜੇ ਦੇ ਜੰਗਲਾਂ 'ਚ ਜਾਂਦੇ ਨੇ ਉਸ ਤੋਂ ਬਾਅਦ ਫਿਰ ਇੱਕ ਪਿੰਡ ਆਉਂਦਾ ਹੈ ਸੋਹੀ ਉੱਥੇ ਇੱਕ ਲੁਹਾਰ ਨੂੰ ਬੁਲਾ ਕੇ ਕਿਉਂਕਿ ਉਹ ਛੱਲਾ ਬਾਹਰ ਨਿਕਲ ਨਹੀਂ ਸੀ ਰਿਹਾ ਉਂਗਲ ਐਨੀ ਸੁੱਜ ਚੁੱਕੀ ਸੀ ਫੀੜ ਚਲਾਜ ਲਾ ਕੇ ਫਿਰ ਉੱਥੇ ਇੱਕ ਲੁਹਾਰ ਨੂੰ ਬੁਲਾ ਕੇ ਉਹ ਛੱਲਾ ਕਟਵਾਇਆ ਜਾਂਦਾ ਹੈ ਰੇਤ ਕੇ ਉਹ ਛੱਲੇ ਨੂੰ ਕਟਿਆ ਜਾਂਦਾ ਹੈ ਅੱਜ ਵੀ ਗੁਰਦੁਆਰਾ ਛੱਲਾ ਸਾਹਿਬ 'ਚ ਗੁਰੂ ਸਾਹਿਬ ਦਾ ਉਹ ਛੱਲਾ ਗੁਲਸਤਾਨ ਜਿਹਨੂੰ ਕਹਿੰਦੇ ਨੇ ਉਹ ਮੌਜੂਦ ਹੈ ਹੁਣ ਚਮਕੌਰ ਦੀ ਜਿਹੜੀ ਜੰਗ ਸੀ ਜਿਹੜੀ ਇਹਦੀ ਪਹਿਲੀ ਸਟੇਜ ਸੀ ਸ਼ੁਰੂਆਤ ਸੀਗੀ ਇਹ ਤੀਰਾਂ ਤੇ ਗੋਲੀਆਂ ਨਾਲ ਹੀ ਸ਼ੁਰੂ ਹੋਈ ਸੀ ਚਮਕੌਰ ਦੀ ਗੜੀ ਜਿਹੜੀ ਜਿਹਨੂੰ ਕੱਚੀ ਗੜੀ ਕਹਿ ਦਿੰਦੇ ਆ ਆਪਾਂ ਉਦੋਂ ਹਵੇਲੀ ਕਹਿੰਦੇ ਸੀ ਕੱਚੀ ਗੜੀ ਸੀਗੀ ਬਹੁਤ ਛੋਟੇ ਸਾਈਜ਼ ਚ ਸੀਗੀ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ ਜਿਵੇਂ ਦਿਖਾ ਦਿੱਤੀ ਜਾਂਦੀ ਆ ਫਿਲਮਾਂ ਚ ਐਨੀਮੇਟਿਡ ਫਿਲਮਾਂ ਚ ਛੋਟੀ ਗੜੀ ਸੀਗੀ ਕੱਚੀ ਗੜੀ ਸੀਗੀ ਪਰ ਉਸ ਸਮੇਂ ਗੁਰੂ ਸਾਹਿਬ ਲਈ ਉਹੀ ਬਹੁਤ ਵੱਡਾ ਕਿਲੇ ਦਾ ਕੰਮ ਕਰ ਰਹੀ ਸੀ ਇਹ ਐ ਨਹੀਂ ਹੈਗਾ ਕਿ ਘੇਰਾ ਪੈ ਗਿਆ ਗਿਣਤੀ ਚ ਚਾਹੇ ਘੱਟ ਨੇ ਸਿੰਘ ਕੇ ਅੰਦਰ ਮਾਇੂਸ ਹੋ ਕੇ ਬੈਠ ਗਏ ਤੇ ਉਹੀ ਤੀਰ ਚਲਾਈ ਗਏ ਗੁਰੂ ਸਾਹਿਬ ਨੇ ਉਹ ਪੂਰੀ ਮੋਰਚਾ ਬੰਦੀ ਇਸ ਤਰੀਕੇ ਨਾਲ ਕੀਤੀ ਸੀ ਗੜੀ ਦਾ ਜਿਹੜਾ ਦਰਵਾਜ਼ਾ ਸੀ ਉਹਦੇ ਤੇ ਦੋ ਸਿੰਘ ਤਾਇਨਾਤ ਕੀਤੇ ਗਏ ਭਾਈ ਮਦਨ ਸਿੰਘ ਤੇ ਭਾਈ ਕਾਗ ਸਿੰਘ ਚਾਰੋਂ ਕੋਨਿਆਂ ਚ 8-8 ਸਿੰਘ ਤਾਇਨਾਤ ਕੀਤੇ ਗਏ ਚਾਰ ਸਿੰਘਾਂ ਨੂੰ ਤਕੜਾਈ ਵਾਸਤੇ ਰੱਖਿਆ ਗਿਆ। ਗੜੀ ਦਾ ਜਿਹੜਾ ਥੱਲੇ ਵਾਲਾ ਹਿੱਸਾ ਸੀ ਉਹਦੇ ਵਿੱਚ ਸਿੰਘ ਤੈਨਾਤ ਸੀਗੇ ਤੇ ਇੱਕ ਉੱਪਰ ਚਵਾਰਾ ਸੀ। ਉਹਦੇ ਵਿੱਚ ਗੁਰੂ ਸਾਹਿਬ ਦੋਨੋਂ ਸਹਿਬਜ਼ਾਦੇ ਤੇ ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ ਹੀ ਉਹ ਸਿੰਘ ਸੀਗੇ ਜਿਹੜੇ ਚਮਕੌਰ ਦੀ ਜੰਗ ਦੇ ਆਖਰੀ ਸ਼ਹੀਦ ਹੋਏ ਨੇ। ਦੋਨੋਂ ਵੱਡੇ ਸਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਅੱਠਪੋ ਦੀ ਸ਼ਾਮ ਤੱਕ ਗੁਰੂ ਸਾਹਿਬ ਕੋਲ ਗੜੀ 'ਚ ਪੰਜ ਸਿੰਘ ਬਚ ਗਏ ਸੀਗੇ ਜਿਨ੍ਹਾਂ 'ਚੋਂ ਤਿੰਨ ਸਿੰਘ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਗੁਰੂ ਸਾਹਿਬ ਨਾਲ ਗੜੀ 'ਚੋਂ ਰਵਾਨਾ ਹੋ ਜਾਂਦੇ ਨੇ ਰਾਤ ਨੂੰ ਤੇ ਪਿੱਛੇ ਬਚ ਜਾਂਦੇ ਨੇ ਭਾਈ ਸੰਗਤ ਸਿੰਘ ਤੇ ਭਾਈ ਸੰਤ ਸਿੰਘ ਜਿਨ੍ਹਾਂ ਦੀ ਸ਼ਹਾਦਤ ਅਗਲੇ ਦਿਨ 9 ਪਉਨ ਹੁੰਦੀ ਹੈ ਚਮਕੌਰ ਦੀ ਜੰਗ ਦੇ ਆਖਰੀ ਸ਼ਹੀਦ ਹੁਣ ਜੰਗ ਲੱਗੀ ਨੂੰ ਕਾਫੀ ਟਾਈਮ ਹੋ ਗਿਆ ਗੜੀ 'ਚ ਬੈਠੇ ਸਿੰਘ ਮੁਗਲਾਂ ਤੇ ਪਹਾੜੀ ਫੌਜਾਂ ਦਾ ਨੁਕਸਾਨ ਕਰੀ ਜਾ ਰਹੇ ਨੇ ਪਰ ਬਾਹਰਲੀ ਫੌਜ ਸਿੰਘਾਂ ਦਾ ਇਹਨਾਂ ਨੂੰ ਨੁਕਸਾਨ ਨਹੀਂ ਕਰ ਪਾ ਰਹੀ ਤੇ ਜਿਹੜੇ ਵੱਡੇ ਵੱਡੇ ਜਰਨੈਲ ਨਾ ਹਰਖਾਨ ਵਰਗੇ ਖਵਾਜ਼ਾ ਮਹਿਮੂਦ ਵਰਗੇ ਪੌੜੀ ਲਾ ਕੇ ਗੁਰੂ ਸਾਹਿਬ ਨੂੰ ਫੜਨ ਲਈ ਚੜੇ ਸੀਗੇ ਗੜੀ ਤੇ ਉਹਨਾਂ ਨੂੰ ਵੀ ਇੱਕ ਇੱਕ ਤੀਰ ਨਾਲ ਹੀ ਗੁਰੂ ਸਾਹਿਬ ਨੇ ਪਾਰ ਬੁਲਾਇਆ ਇਦੂ ਬਾਅਦ ਫਿਰ ਪੌੜੀ ਲਾ ਕੇ ਉੱਪਰ ਚੜਨ ਦੀ ਹਿੰਮਤ ਵੀ ਨਾ ਹੋਈ ਕਿਸੇ ਦੀ ਤੇ ਇੱਧਰ ਗੜੀ 'ਚ ਬੈਠੇ ਸਿੰਘਾਂ ਕੋਲ ਤੀਰ ਘਟਦੇ ਜਾ ਰਹੇ ਸੀ ਉਧਰ ਬਾਹਰ ਬੈਠੀ ਫੌਜ ਨੇ ਵੀ ਆਪਣੀ ਰਣਨੀਤੀ ਚੇਂਜ ਕਰ ਲਈ ਹੁਣ ਉਹ ਗੱਡੀ ਦਾ ਦਰਵਾਜ਼ਾ ਤੋੜਨ ਲਈ ਦੋ ਤਿੰਨ ਉਹਨਾਂ ਨੇ ਹਮਲੇ ਕੀਤੇ ਇੱਥੇ ਫਿਰ ਗੁਰੂ ਸਾਹਿਬ ਨੇ ਫੈਸਲਾ ਲਿਆ ਕਿ ਹੁਣ ਅੰਦਰ ਬੈਠ ਕੇ ਜੰਗ ਨਹੀਂ ਹੋਊਗੀ ਕਿ ਹੁਣ ਸਰਬਲੋ ਦੀਆਂ ਤੇਗਾਂ ਖੜਕਾਈਆਂ ਜਾਣਗੀਆਂ ਜੰਗ ਦੇ ਮੈਦਾਨ 'ਚ ਇੱਥੇ ਫਿਰ ਗੁਰੂ ਸਾਹਿਬ ਨੇ ਪੰਜ ਪੰਜ ਦੇ ਜਥੇ ਬਣਾ ਕੇ ਭੇਜਣੇ ਬਾਹਰ ਸ਼ੁਰੂ ਕਰ ਦਿੱਤੇ ਗੜੀ ਦਾ ਦਰਵਾਜ਼ਾ ਖੁੱਲਦਾ ਸੀ ਤੇ ਪੰਜ-ਪੰਜ ਸਿੰਘ ਬਾਹਰ ਜਾਂਦੇ ਸੀ ਤੇ ਵੈਰੀਆਂ ਦੇ 70 ਵਿਛਾ ਕੇ ਸ਼ਹਾਦਤਾਂ ਦਾ ਜਾਮ ਪੀ ਜਾਂਦੇ ਸੀ ਪਹਿਲਾ ਜਥਾ ਗਿਆ ਦੂਜਾ ਜਥਾ ਗਿਆ ਤੀਜਾ ਜਥਾ ਗਿਆ ਚੌਥਾ ਜਥਾ ਗਿਆ ਸਾਹਿਬਜ਼ਾਦਾ ਅਜੀਤ ਸਿੰਘ ਸਾਰੇ ਸਿੰਘਾਂ ਦੀਆਂ ਸ਼ਹਾਦਤਾਂ ਗੁਰੂ ਸਾਹਿਬ ਨਾਲ ਗੜੀ ਦੇ ਉੱਪਰ ਖੜੇ ਆਪਣੇ ਅੱਖੀਂ ਦੇਖ ਰਹੇ ਸੀ ਹੁਣ ਗੜੀ 'ਚ ਸਿਰਫ 20 ਬਾਈਕ ਸਿੰਘ ਰਹਿ ਗਏ ਸੀਗੇ ਇੱਥੇ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਮੰਗੀ ਜੰਗ ਦੇ ਮੈਦਾਨ 'ਚ ਜਾਣ ਦੀ ਪਰ ਜਿਹੜੇ ਗੜੀ ਦੇ ਅੰਦਰ ਸਿੰਘ ਮੌਜੂਦ ਸੀਗੇ ਉਹ ਸਾਹਿਬਜ਼ਾਦਾ ਬਾਬਾ ਜੀਤ ਸਿੰਘ ਜੀ ਨੂੰ ਜੰਗ ਦੇ ਮੈਦਾਨ 'ਚ ਨਹੀਂ ਭੇਜਣਾ ਚਾਹੁੰਦੇ ਸੀ ਉਹਨਾਂ ਨੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਕਿ ਥੋਡੀ ਤੇ ਤੁਹਾਡੇ ਪਰਿਵਾਰ ਦੀ ਬਹੁਤ ਲੋੜ ਹੈ ਖਾਲਸਾ ਪੰਥ ਨੂੰ ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਕਈ ਸਿੰਘਾਂ ਨੇ ਗੁਰੂ ਸਾਹਿਬ ਨੂੰ ਇਹ ਬੇਨਤੀ ਵੀ ਕੀਤੀ ਸੀ ਕਿ ਤੁਸੀਂ ਆਪਣੇ ਸਹਬਜ਼ਾਦਿਆਂ ਦੇ ਨਾਲ ਗੜੀ ਚੋਂ ਨਿਕਲ ਜਾਓ ਕਿ ਅਸੀਂ ਆਪੇ ਹੀ ਵਾਰੀਆਂ ਨੂੰ ਦੇਖ ਲਾਂਗੇ ਗੁਰੂ ਸਾਹਿਬ ਨੇ ਫਿਰ ਇਹ ਜਵਾਬ ਦਿੱਤਾ ਸੀ ਕਿ ਜਿਹੜੇ ਜੰਗ ਦੇ ਮੈਦਾਨ 'ਚ ਲੜ ਰਹੇ ਨੇ ਸ਼ਹੀਦ ਹੋ ਰਹੇ ਨੇ ਉਹ ਸਾਰੇ ਮੇਰੇ ਸਹਬਜ਼ਾਦੇ ਨੇ ਤੁਸੀਂ ਸਾਰੇ ਮੇਰੇ ਸਹਬਜ਼ਾਦੇ ਹੋ ਐਵੇਂ ਨਹੀਂ ਗੁਰੂ ਸਾਹਿਬ ਨੇ ਕਿਹਾ ਕਿ ਖਾਲਸਾ ਪੰਥ ਮੇਰਾ ਪੁੱਤਰ ਹੈ। ਇੱਥੇ ਉਹ ਸਿੱਧ ਵੀ ਕਰਕੇ ਦਿਖਾਇਆ ਗੁਰੂ ਸਾਹਿਬ ਨੇ। ਇੱਥੇ ਫਿਰ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਉਹ ਇਤਿਹਾਸ ਦੇ ਪੰਨਿਆਂ 'ਚ ਕਿਸੇ ਵੀ ਪਿਓ ਦਾ ਐਡਾ ਜਿਗਰਾ ਨਹੀਂ ਹੋਇਆ। ਪਾਲ-ਪੋਸ ਕੇ ਆਪਣਾ ਜਵਾਨ ਪੁੱਤ ਮੌਤ ਦੇ ਮੂੰਹ 'ਚ ਭੇਜ ਦੇਣਾ ਕੋਈ ਆਮ ਇਨਸਾਨ ਦੇ ਵਸ ਦੀ ਗੱਲ ਨਹੀਂ ਹੈ ਇੱਥੇ ਜਿਗਰਾ ਦੇਖੋ ਗੁਰੂ ਗੋਬਿੰਦ ਸਿੰਘ ਜੀ ਦਾ 17 ਸਾਲ 10 ਮਹੀਨੇ ਤੇ 15 ਦਿਨ ਦਾ ਜਵਾਨ ਪੁੱਤ ਆਪ ਤਿਆਰ ਕਰਕੇ ਜੰਗ ਦੇ ਮੈਦਾਨ ਚ ਭੇਜ ਦਿੱਤਾ ਹੁਣ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸੱਤ ਸਿੰਘਾਂ ਦਾ ਜਥਾ ਲੈ ਕੇ ਗੜੀ ਤੋਂ ਬਾਹਰ ਜਾਂਦੇ ਨੇ ਜੰਗ ਦੇ ਮੈਦਾਨ ਚ ਕਈ ਇਤਿਹਾਸਕਾਰ ਇੱਥੇ ਪੰਜ ਸਿੰਘ ਵੀ ਲਿਖਦੇ ਨੇ ਗੜੀ ਦਾ ਦਰਵਾਜ਼ਾ ਖੁੱਲਦਾ ਹੈ ਕੋੜੇ ਤੇ ਸਵਾਰ ਨੇ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਹੱਥ 'ਚ ਤੀਰ ਕਮਾਨ ਇਤਿਹਾਸਕਾਰ ਇਹ ਲਿਖਦੇ ਨੇ ਕਿ ਸਹਬਜ਼ਾਦਾ ਬਾਬਾਜੀਤ ਸਿੰਘ ਜੀ ਨੇ ਤੀਰਾਂ ਦਾ ਮੀਂਹ ਵਹਾ ਦਿੱਤਾ ਵੈਰੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ ਦੁਸ਼ਮਨਾ ਦਾ ਇਤਿਹਾਸਕਾਰ ਇਹ ਲਿਖਦੇ ਨੇ ਕਿ ਸਹਬਜ਼ਾਦਾ ਬਾਬਾਜੀਤ ਸਿੰਘ ਜੀ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਇੱਕ ਇੱਕ ਕਰਕੇ ਫਿਰ ਪੱਥੇ 'ਚੋਂ ਤੀਰ ਖਤਮ ਹੋ ਜਾਂਦੇ ਨੇ ਇੰਨੀ ਦਲੇਰੀ ਨਾਲ ਲੜਦਿਆਂ ਦੇਖ ਕੇ ਸਹਬਜ਼ਾਦਾ ਬਾਬਾ ਜੀਤ ਸਿੰਘ ਜੀ ਨੂੰ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਨ ਉਹ ਪਛਾਣ ਲੈਂਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸੁਪੁੱਤਰ ਹੈ। ਉਹ ਜਿਉਂਦੇ ਫੜਨਾ ਚਾਹੁੰਦਾ ਸੀਗਾ ਸਹਬਜ਼ਾਦਾ ਬਾਬਾ ਜੀਤ ਸਿੰਘ ਜੀ ਨੂੰ। ਉਹ ਆਪਣੇ ਸਪਾਈਆਂ ਨੂੰ ਭੇਜਦਾ ਹੈ ਘੇਰਾ ਪਾਉਣ ਲਈ। ਤੀਰ ਹੁਣ ਖਤਮ ਹੋ ਚੁੱਕੇ ਨੇ ਤਾਂ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਇੱਥੇ ਆਪਣਾ ਨੇਜਾ ਕੱਢ ਲੈਂਦੇ ਨੇ। ਇੱਕ ਪਠਾਨ ਆ ਰਿਹਾ ਹੁੰਦਾ ਉਹਨਾਂ ਵੱਲ ਨੂੰ ਹਮਲਾ ਕਰਨ ਲਈ ਉਹਨਾਂ ਨੂੰ ਫੜਨ ਲਈ ਮਾਰ ਕੇ ਨੇਜਾ ਉਹਦੀ ਛਾਤੀ 'ਚ ਛੇਕ ਕਰ ਦਿੰਦੇ ਨੇ ਲੋਹੇ ਦੀ ਉਹ ਪਠਾਨ ਨੇ ਸੰਜੋਬ ਪੈਣੀ ਹੁੰਦੀ ਆ ਬਹੁਤ ਮੋਟੀ ਜਿਹਨੂੰ ਪਾੜ ਕੇ ਉਹ ਨੇਜਾ ਲੰਘ ਜਾਂਦਾ ਹੈ ਜਦੋਂ ਉਹ ਨੇਜਾ ਕੱਢਣ ਲੱਗਦੇ ਨੇ ਬਾਬਾ ਅਜੀਤ ਸਿੰਘ ਜੀ ਤਾਂ ਉਹ ਨੇਜੇ ਦਾ ਅਗਲਾ ਹਿੱਸਾ ਟੁੱਟ ਜਾਂਦਾ ਹੈ ਤੀਰ ਵੀ ਮੁੱਕ ਗਏ ਤੇ ਫਿਰ ਨੇਜਾ ਵੀ ਟੁੱਟ ਗਿਆ ਹੁਣ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕਿਰਪਾਨ ਕੱਢ ਲੈਂਦੇ ਨੇ ਤੇ ਉਹ ਕਿਰਪਾਨ ਵੈਰੀਆਂ ਦੇ ਖੂਨ ਨਾਲ ਸਕਿੰਟਾਂ ਚ ਲਾਲ ਹੋ ਜਾਂਦੀ ਆ ਕਿੰਨੇ ਹੀ ਵੈਰੀਆਂ ਦੇ ਫਿਰ ਗਾਟੇ ਲਾਹੇ ਬਾਬਾ ਜੀਤ ਸਿੰਘ ਜੀ ਨੇ ਮੁਗਲਾਂ ਦੇ 70 ਵਿਛਾਈ ਰਹੇ ਹੁੰਦੇ ਨੇ ਕਿ ਇੱਕ ਤੀਰ ਆ ਕੇ ਸਾਹਿਬਜ਼ਾਦਾ ਬਾਬਾ ਜੀਤ ਸਿੰਘ ਜੀ ਦੇ ਘੋੜੇ ਨੂੰ ਲੱਗਦਾ ਹੈ ਘੋੜਾ ਜ਼ਖਮੀ ਹੋ ਕੇ ਡਿੱਗ ਜਾਂਦਾ ਹੈ ਤੇ ਹੁਣ ਬਾਬਾ ਜੀਤ ਸਿੰਘ ਜੀ ਪੈਦਲ ਹੋ ਜਾਂਦੇ ਨੇ ਇੱਥੇ ਸੋਚ ਕੇ ਦੇਖੋ ਹੁਣ ਤੁਸੀਂ 17 ਸਾਲ ਦਾ ਉਹ ਗੱਭਰੂ ਨੌਜਵਾਨ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਫਰਜ਼ੰਦ ਰੇਸ਼ਮੀ ਬਾਣਾ ਖੂਨ ਨਾਲ ਲਾਲ ਹੋ ਚੁੱਕਿਆ ਹੈ। ਸਰੀਰ ਤੇ ਅਨੇਕਾਂ ਹੀ ਫੱਟਨੇ। ਕਰਪਾਨ ਹੱਥ ਚ ਲਹਿਰਾ ਕੇ ਵੈਰੀਆਂ ਨੇ ਇੱਕ ਝੁੰਡ ਬਣਾ ਲਿਆ ਆਲੇ-ਦੁਆਲੇ। ਤੇ ਇਹ ਸਾਰਾ ਮੰਜ਼ਰ ਗੁਰੂ ਗੋਬਿੰਦ ਸਿੰਘ ਜੀ ਕੱਚੀ ਗੜੀ ਦੇ ਚਵਾਰੇ ਚੋਂ ਦੇਖ ਰਹੇ ਨੇ ਸਹਬਜ਼ਾਦਾ ਬਾਬਾ ਜੀਤ ਸਿੰਘ ਜੀ ਨੂੰ ਲੜਦੇ ਆਂ ਐਨ ਲੱਗ ਰਿਹਾ ਸੀ ਜਿਵੇਂ ਕਿਸੇ ਗਿੱਦੜਾਂ ਦੇ ਝੁੰਡ ਨੇ ਕੋਈ ਜ਼ਖਮੀ ਸ਼ੇਰ ਘੇਰਿਆ ਹੋਵੇ ਇੰਨੇ ਜ਼ਖਮਾਂ ਦੇ ਬਾਅਦ ਵੀ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੀ ਕਿਰਪਾਨ ਦਾ ਵਾਰ ਕਰਨ ਦੀ ਗਤੀ ਘਟਣਾ ਹੋਈ ਪੂਰੇ ਜੋਸ਼ ਨਾਲ ਉਹ ਵੈਰੀਆਂ ਦੇ ਗਲ ਲਾ ਰਹੇ ਸੀ ਇੱਕ ਪਠਾਨ ਪਿੱਛੋਂ ਦੀ ਵਾਰ ਕਰਦਾ ਹੈ ਤੇ ਨੇਜਾ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਆਰ-ਪਾਰ ਕਰ ਦਿੰਦਾ ਹੈ। ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਜ਼ਮੀਨ ਤੇ ਡਿੱਗ ਜਾਂਦੇ ਨੇ। ਉਸ ਤੋਂ ਬਾਅਦ ਡਿੱਗੇ ਪਿਆ ਤੇ ਕਿੰਨੇ ਹੀ ਵਾਰ ਕਰੀ ਗਏ ਮੁਗਲ ਤੇ ਪਹਾੜੀ ਫੌਜੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਸ਼ਹਾਦਤ ਦੇ ਸਮੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ 300 ਤੋਂ ਵੱਧ ਫੱਟ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸ਼ੇਰ ਪੁੱਤਰ ਹੁਣ ਸ਼ਾਂਤ ਹੋ ਚੁੱਕਿਆ ਸੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਪੁੱਤਰ ਦੀ ਸ਼ਹਾਦਤ ਵੇਖ ਕੇ ਗੜੀ ਚ ਖੜੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਜਕਾਰਾ ਛੱਡਿਆ। ਪਰ ਜੰਗ ਦੇ ਮੈਦਾਨ ਚੋਂ ਸਾਹਿਬਜ਼ਾਦਾ ਬਾਬਾਜੀਤ ਸਿੰਘ ਜੀ ਵੱਲੋਂ ਉਸ ਜੈਕਾਰੇ ਦਾ ਜਵਾਬ ਨਹੀਂ ਆਇਆ ਤਾਂ ਇੱਥੇ ਫਿਰ ਗੁਰੂ ਸਾਹਿਬ ਸਮਝ ਚੁੱਕੇ ਸੀ ਕਿ ਅਜੀਤ ਸਿੰਘ ਜੀ ਸ਼ਹੀਦ ਹੋ ਚੁੱਕੇ ਨੇ ਵੱਡੇ ਵੀਰ ਦੀ ਸ਼ਹਾਦਤ ਦੇਖ ਕੇ ਹੁਣ ਛੋਟਾ ਵੀਰ ਅੱਗੇ ਆਉਂਦਾ ਹੈ ਬਾਬਾ ਜੁਝਾਰ ਸਿੰਘ ਜੀ ਫਿਰ ਆ ਗਿਆ ਮੰਗਦੇ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਜੰਗ ਦੇ ਮੈਦਾਨ ਚ ਜਾਣ ਦੀ ਐਡਾ ਜਿਗਰਾ ਕਿਸੇ ਦਾ ਨਹੀਂ ਹੋ ਸਕਦਾ ਇੱਕ ਪੁੱਤ ਦੀ ਸ਼ਹਾਦਤ ਅੱਖੀਂ ਦੇਖੀ ਤੇ ਦੂਜੇ ਨੂੰ ਮੌਤ ਦੇ ਮੂੰਹ ਚ ਭੇਜਣ ਲੱਗਿਆ ਗੁਰੂ ਸਾਹਿਬ ਨੇ ਇੱਕ ਸਕਿੰਟ ਵੀ ਨਹੀਂ ਲਾਇਆ ਬਾਬਾ ਜੁਝਾਰ ਸਿੰਘ ਜੀ ਦਾ ਮੱਥਾ ਚੁੰਮਿਆ ਤੇ ਜੰਗ ਦੇ ਮੈਦਾਨ ਚ ਭੇਜ ਦਿੱਤਾ ਕੜੀ ਦਾ ਦਰਵਾਜ਼ਾ ਖੁੱਲਦਾ ਹੈ ਬਾਬਾ ਜੁਝਾਰ ਸਿੰਘ ਜੀ ਆਪਣੇ ਪੰਜ ਸਿੰਘਾਂ ਦੇ ਜਥੇ ਨਾਲ ਜਿੱਦਾਂ ਹੀ ਗੜੀ ਦੇ ਦਰਵਾਜ਼ੇ ਤੋਂ ਬਾਹਰ ਜਾਂਦੇ ਨੇ ਤਾਂ ਮੁਗਲ ਨਿਕਲਦਿਆਂ ਸਾਰੀ ਘੇਰਾ ਪਾ ਲੈਂਦੇ ਨੇ ਕਿਉਂਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਨੁਕਸਾਨ ਇੰਨਾ ਕਰਤਾ ਸੀ ਮੁਗਲਾਂ ਦਾ ਕਿ ਹੁਣ ਉਹ ਕੋਈ ਰਿਸਕ ਨਹੀਂ ਸੀ ਲੈਣਾ ਚਾਹੁੰਦੇ ਉਹ ਚਾਹੁੰਦੇ ਸੀ ਕਿ ਨਿਕਲਦਿਆਂ ਸਾਰ ਹੀ ਘੇਰ ਲਈਏ ਤੇ ਉੱਥੇ ਹੀ ਸ਼ਹੀਦ ਕਰ ਦਈਏ ਗੁਰੂ ਸਾਹਿਬ ਨੇ ਜਦੋਂ ਉੱਪਰੋਂ ਖੜਿਆਂ ਨੇ ਦੇਖਿਆ ਕਿ ਕੇਰਾ ਪੈ ਚੁੱਕਿਆ ਹੈ ਤਾਂ ਉੱਪਰੋਂ ਗੁਰੂ ਸਾਹਿਬ ਨੇ ਤੀਰ ਛੱਡੇ ਉਹ ਕੇਰਾ ਤੋੜਿਆ ਤੇ ਸਹਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਫਿਰ ਅੱਗੇ ਗਏ ਜੰਗ ਦੇ ਮੈਦਾਨ 'ਚ ਆਪਣੀ ਸਮਰੱਥਾ ਤੋਂ ਕਿਤੇ ਵੱਧ ਕੇ 14 ਸਾਲ ਦੀ ਉਮਰ ਕੀ ਹੁੰਦੀ ਆ ਜੇ ਦੇਖਿਆ ਜਾਵੇ ਇਤਿਹਾਸ ਪੜਿਆ ਜਾਵੇ ਤਾਂ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਤਾਂ ਸ਼ਸਤਰਾਂ ਦੀ ਪੂਰੀ ਟ੍ਰੇਨਿੰਗ ਲਈ ਹੋਈ ਸੀ ਪਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਅਜੇ ਓਨੇ ਨਿਪੁੰਨ ਨਹੀਂ ਸੀਗੇ ਪਰ ਉਸ ਦਿਨ ਉਹ ਇਸ ਤਰੀਕੇ ਨਾਲ ਲੜ ਰਹੇ ਸੀ ਜਿਵੇਂ ਪਤਾ ਨਹੀਂ ਕਿੰਨੀਆਂ ਜੰਗਾਂ ਪਹਿਲਾਂ ਲੜ ਚੁੱਕੇ ਹੋਣ ਪਹਿਲਾਂ ਤੀਰਾਂ ਨਾਲ ਫਿਰ ਤਲਵਾਰਾਂ ਨਾਲ ਫਿਰ ਨੇਜਿਆਂ ਨਾਲ ਕਿੰਨੇ ਹੀ ਵੈਰੀ ਮੌਤ ਦੇ ਘਾਟ ਉਤਾਰੇ ਪਰ ਲੱਖਾਂ ਸਾਹਮਣੇ ਇਹ ਪੰਜ ਚਾਰ ਫਿਰ ਕਿੰਨਾ ਕੁ ਟਾਈਮ ਟਿਕਦੇ ਸਹਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਆਥਣ ਹੋ ਚੁੱਕਿਆ ਹੈ ਦਿਨ ਢਲ ਚੁੱਕਿਆ ਹੈ ਤੇ ਸੂਰਜ ਡੁੱਪ ਰਿਹਾ ਹੈ ਪਰਸਾ ਨੂੰ ਆਪਣੇ ਨਾਲ ਲੈ ਗਿਆ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਛੋਟੀਆਂ ਉਮਰਾਂ 'ਚ ਹੀ ਆਪਣੀ ਸ਼ਹਾਦਤ ਦੇ ਕੇ ਆਪਣੇ ਦਾਦੇ ਦੇ ਹਾਨੀ ਹੋ ਗਏ। ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਦੀ ਸ਼ਹਾਦਤ ਆਪਣੇ ਅੱਖੀ ਵੇਖੀ। ਪਰ ਗੁਰੂ ਸਾਹਿਬ ਦੇ ਮੱਥੇ ਤੇ ਕੋਈ ਸ਼ਿਕਨ ਨਹੀਂ ਸੀ। ਗੁਰੂ ਸਾਹਿਬ ਨੇ ਆਪਣੇ ਦੋਨੇ ਪੁੱਤਰ ਕੌਮ ਦੇ ਉੱਪਰੋਂ ਵਾਰ ਕੇ ਅੱਜ ਇਹ ਸਿੱਧ ਕਰ ਦਿੱਤਾ ਸੀ ਕਿ ਗੁਜਰੀ ਦੇ ਲਾਲ ਨੂੰ ਸਿਰਫ ਹੋਰਾਂ ਦੇ ਪੁੱਤਰਾਂ ਦੇ ਸੀਸ ਮੰਗਣ ਦਾ ਸ਼ੌਂਕ ਨਹੀਂ ਲੋੜ ਪੈਣ ਤੇ ਆਪਣੇ ਪੁੱਤਰਾਂ ਦੇ ਸੀਸ ਵੀ ਵਾਰ ਸਕਦੇ ਨੇ ਇਨ ਪੁੱਤਰਾਂ ਕੇ ਸੀਸ ਪਰ ਵਾਰ ਦੀਏ ਸਤ ਚਾਰ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ ਦੋ ਪੁੱਤ ਆਪਣੀਆਂ ਅੱਖਾਂ ਦੇ ਸਾਹਮਣੇ ਵਾਰ ਦਿੱਤੇ ਤੇ ਦੋ ਹਜੇ ਸਰਹੰਦ ਦੀਆਂ ਉਹ ਦੀਵਾਰਾਂ 'ਚ ਵਾਰਨੇ ਬਾਕੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਦਾ ਇਤਿਹਾਸ ਹੁਣ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਇਤਿਹਾਸ ਦੱਸਦੇ ਹਾਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ